ਲੈ ਦੋਸਤੋ, ਖਵਾਣੀ ਪਾਉਣ ਲੱਗਿਆ ਇੱਕ ਰਾਜੇ ਦੀ ਸਟੋਰੀ, ਸੁਣਿਓ ਖਿਆਲ ਕਰਕੇ। ਇੱਕ ਰਾਜਾ ਤੀਗਾ, ਉਹਦੇ ਤਿੰਨ ਰਾਣੀਆਂ ਤੀਆਂ। ਤਿੰਨ ਰਾਣੀਆਂ ਤੇ ਹੀ ਬੱਚਾ ਨਾ ਕੋਈ ਹੋਇਆ। ਉਹਨੇ ਪੰਡਤ ਜੋਤਸ਼ੀਆਂ ਦੇ ਕਹਿਣ ਤੇ ਜਾਣੀ ਚੌਥਾ ਵਿਆਹ ਫੇਰ ਕਰਾ ਲਿਆ। ਕਹਿੰਦੇ ਵੀ ਇਹਨਾਂ ਦੇ ਨਹੀਂ ਹੁੰਦਾ, ਚੌਥਾ ਵਿਆਹ ਕਰਾਇਆ, ਤੇਰੇ ਔਲਾਦ ਲਾਜ਼ਮੀ ਹੋਊ। ਉਹਨੇ ਚੌਥਾ ਵਿਆਹ ਕਰਾ ਲਿਆ। ਚੌਥਾ ਵਿਆਹ ਜਦੋਂ ਕਰਾ ਲਿਆ ਉਹਨੇ, ਉਹਦੇ ਉਹ ਵਿਚਾਰੀ ਹੈ ਸਿੱਧੀ ਸਾਦੀ ਸੀ, ਕੋਈ ਹੇਰਾ ਫੇਰੀ ਵਾਲੀ ਨਹੀਂ ਤੀ। ਦੂਜੀਆਂ ਜਨਾਨੀਆਂ ਜਿਹੜੀਆਂ ਤੀਆਂ ਰਾਜੇ ਦੀਆਂ ਰਾਣੀਆਂ, ਜਾਣੀ ਬਹੁਤ ਹੁਸ਼ਿਆਰ ਤੇ ਤਿੱਖੀਆਂ ਵਾਲੀਆਂ ਸੀ। ਉਹ ਸਿੱਧੀ ਸਾਦੀ ਤੀ, ਨਾ ਸੱਚ ਦੱਸਦੇ ਨਹੀਂ ਜਿਹੜੀ ਗੱਲ ਹੋਣੀ ਤੇ ਲੁੱਕ ਰੱਖਣਾ ਹੀ ਨਾ ਬਸ, ਜਾਣੀ ਮਤਲਬ ਉਹਦੇ ਨਾਲ ਉਹਨਾਂ ਦੀ ਮੱਤ ਘੱਟ ਮਿਲਿਆ ਕਰੇ, ਮਨ ਦੀ ਸਾਫ਼ ਤੀ, ਉਹ ਹੇਰਾ ਫੇਰੀ ਵਾਲੀਆਂ ਸੀ।
ਮਨ ਦੀ ਸਾਫ਼ ਸੀ।
ਭਾਈ ਉਹਦੇ ਬੱਚੇ, ਗਰਭਵਤੀ ਹੋ ਗਈ ਰਾਣੀ। ਰਾਣੀ ਜਦੋਂ ਗਰਭਵਤੀ ਹੋ ਗਈ ਤੇ ਰਾਜੇ ਨੂੰ ਵੀ ਜਾਣੀ ਬੜਾ ਚਾਅ ਚੜ੍ਹਿਆ ਇਹ ਚੀਜ਼ ਦਾ। ਬਹੁਤ ਪੁੰਨ ਦਾਨ ਉਹਨੇ ਹੋਰ ਕਰਵਾਏ, ਬੜੇ ਪਾਠ ਪੂਠ ਕਰਾਏ, ਪਾਠਾਂ ਤੇ ਉੱਤੇ ਭੋਗ ਤੇ ਦਾਨ ਦੂਨ ਵੰਡਿਆ ਕਰੇ ਬੱਚਿਆਂ ਦੇ ਨਾਂ ਤੇ, ਵੀ ਬੱਚੇ ਮਹਾਰਾਜ ਨੇ ਸੁਣ ਤਾਂ ਲਈ ਇਹਦੇ ਵੀ ਅੱਗੇ ਹੈ ਨਹੀਂ ਸੀ, ਚੱਲ ਇਹਦੇ ਹੋਏ ਤਾਂ ਸਹੀ। ਉਹ ਕਹਿਣ ਲੱਗਿਆ, ਉਹ ਰਾਣੀ ਕਹਿੰਦੀ ਮੈਨੂੰ ਘਬਰਾਹਟ ਜਿਹਾ ਚੜ੍ਹਿਆ ਰਹਿੰਦਾ, ਐ ਡਰ ਜਿਹਾ ਲੱਗਦਾ ਰਹਿੰਦਾ ਰਾਤ ਨੂੰ ਵੀ ਬੱਚਾ ਹੋਣ ਵੇਲੇ ਵੀ ਕਿਤੇ ਬੱਚਿਆਂ ਨੂੰ ਹੇਰਾ ਫੇਰੀ ਨਾ ਹੋ ਜਾਏ। ਉਹਦੇ ਉਹਦਾ ਮੱਥਾ ਠਣਕਾਉਣ ਲੱਗ ਗਿਆ ਰਾਣੀ ਦਾ, ਵੀ ਹੋ ਨਾ ਜਾਵੇ।
ਕੁਛ ਹੋ ਨਾ ਜਾਵੇ,
ਉਹ ਕਹਿੰਦਾ ਐਂ ਕਰ ਤੂੰ, ਆਹ ਨਗਾਰਾ ਰੱਖਤਾ ਮੈਂ ਤੇਰੇ ਕੋਲੇ, ਮੰਜਾ ਉਹਦਾ ਉਹਨਾਂ ਨੂੰ ਪਾਛੇ ਤੇ ਲਹਿਦਾ ਮਕਾਨ ਹੁੰਦਾ ਯਾਨੀ ਉਹ ਰਾਣੀ ਦਾ। ਇਹ ਨਗਾਰੇ ਤੇ ਚੋਟ ਲਾ ਦੀ, ਮੈਂ ਉਦੋਂ ਹੀ ਇੱਕਦਮ ਤੇਰੇ ਪਤਾ ਲਊਂ ਤੇਰਾ ਆ ਕੇ, ਜਦੋਂ ਤੈਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਤਕਲੀਫ ਹੋਣ ਲੱਗੀ। ਵੀ ਤੂੰ ਧਿਆਨ ਰੱਖਣਾ ਬੱਚਿਆਂ ਦਾ, ਬੱਚਿਆਂ ਨੂੰ ਉਹ ਨਾ ਕਿਸੇ ਤਰ੍ਹਾਂ ਦੀ ਹੋ ਜੇ। ਉਹ ਕਹਿੰਦੀ ਠੀਕ ਹੈ। ਉਹ ਜਦੋਂ ਇੱਕ ਦਿਨ ਤੁਰੀਆਂ ਫਿਰਦੀਆਂ ਦੇਖਿਆ, ਕਹਿੰਦੀ ਆਹ ਨਗਾਰਾ, ਉਹ ਕਹਿੰਦੀ ਵੀ ਐਂ ਕਰਕੇ ਤਾਂ ਤਾਂ ਰੱਖਿਆ। ਕਹਿੰਦੀ ਤੂੰ ਇਹਦੀਆਂ ਗੱਲਾਂ ਤੇ ਬੜੀ ਬੱਝੀ ਰਾਜੇ ਦੀਆਂ ਤੇ, ਇਹ ਤਾਂ ਰੂਪ ਦੇ ਭੌਰੇ ਹੁੰਦੇ ਨੇ, ਮਾੜੇ ਮੋਟੇ ਭੌਰਿਆਂ ਵਾਲਾ ਕੰਮ ਹੈ, ਇਹ ਤਾਂ ਸੁੰਘਿਆ ਉੱਧਰ ਤੁਰੇ ਹੋਏ, ਇਹ ਤਾਂ ਭੌਰੇ, ਇਹ ਤਾਂ ਗੱਲਾਂ ਵਾਲੇ ਹੀ ਹੁੰਦੇ ਨੇ, ਗੱਲਾਂ ਬਾਤਾਂ ਨੇ, ਇਹਦੇ ਤਾਂ ਤੰਤ ਹੁੰਦੇ ਹੀ ਨਹੀਂ ਗੱਲ 'ਚ।
ਹੂੰ ਹੂੰ
ਤੂੰ ਵਜਾ ਕੇ ਦੇਖ ਭਲਾ ਆਉਂਦਾ।
ਹੂੰ
ਉਹ ਵਜਵਾਤਾ ਭਾਈ। ਉਹ ਆਇਆ ਰਾਜਾ ਭੱਜਿਆ, ਜਦੋਂ ਆ ਕੇ ਦੇਖਿਆ ਉਹ ਜਦੋਂ ਉੱਥੇ ਦਾ ਕੋਈ ਬਾਈ ਧਾਈ ਬਣਾ। ਰਾਜਾ ਕੰਮ ਚੋਂ ਆਇਆ ਸੀ ਜਾਂ ਬਹੁਤ ਦੁਖੀ ਹੋ ਕੇ ਮੁੜ ਗਿਆ ਮਨ। ਕਹਿੰਦਾ ਤੂੰ ਗਾਹਾਂ ਬਾਹ ਤੇ ਨਾ ਇਹੋ ਜਿਹਾ ਕੰਮ ਕਰੀਂ, ਦੇਖੀ ਇੱਕ ਹੀ ਤਾਂ ਤੈਨੂੰ ਬਖਸ਼ ਦੇਣਾ, ਮੈਂ ਨਹੀਂ ਤੈਨੂੰ ਬਖਸ਼ਣਾ, ਵੀ ਮੈਂ ਤਾਂ ਇੰਨਾ ਕੰਮ ਛੱਡ ਕੇ ਭੱਜਿਆ ਵੀ ਤੇ ਲੈ ਮੇਰੀ ਰਾਣੀ ਖਾਉਣੀ ਕਿੰਨੀ ਬੱਚਾ ਹੁੰਦਾ ਹੋਊ, ਵੀ ਖਾਉਣੀ ਕਿੰਨੀ ਕੁ ਢਿੱਲੀ ਹੈ, ਵੀ ਇੱਥੇ ਕੋਈ ਬਾਈ ਧਾਈ ਵੀ ਨਹੀਂ, ਤਾਂ ਇਹ ਇਹੋ ਜਿਹੇ ਪਰਤਿਆ ਵੀ ਨਹੀਂ ਲਈਦੇ ਹੁੰਦੇ। ਮੈਂ ਜਿਹੜੀ ਗੱਲ ਕਹਿਤੀ ਤੈਨੂੰ, ਤੂੰ ਉਹ ਗੱਲ ਤੇ ਵਿਸ਼ਵਾਸ ਰੱਖੀ। ਕਹਿੰਦੀ ਠੀਕ ਹੈ। ਫੇਰ ਇੱਕ ਦਿਨ ਦੂਜੀ ਵੱਡੀ ਰਾਣੀ ਆ ਗਈ, ਕਹਿੰਦੀ ਆਹ ਕਿਉਂ ਰੱਖਿਆ? ਕਹਿੰਦੀ ਐਂ ਕਰਕੇ ਇਹ ਤਾਂ ਡਰ ਕੇ ਵੀ ਜੇ ਕਿਤੇ ਲੋੜ ਪਈ ਤਾਂ ਬਜਾ ਨਹੀਂ ਮੈਂ ਆ ਜੂੰ, ਜੇ ਕੀ ਹੈ ਬੱਚੇ ਦਾ ਕਿਹੜੇ ਕਿਹੜੇ ਟਾਈਮ ਬੱਚਾ ਹੋਵੇ ਵੀ ਉਦੋਂ ਮੈਂ ਆਊਂ ਤੇਰੇ ਕੋਲੇ ਰਾਖੀ ਵੀ ਤੇਰੇ ਉਹ ਤੇ। ਉਹ ਕਹਿੰਦੀ ਲੈ ਇਹ ਵੀ ਕੋਈ ਹੁੰਦਾ, ਲੈ ਬੇਸ਼ੱਕ ਵਜਾ ਕੇ ਦੇਖ ਲੈ, ਕਦੇ ਨਹੀਂ ਆਉਂਦਾ ਉਹ ਤਾਂ, ਉਹ ਤਾਂ ਉਹਦੀਆਂ ਗੱਲਾਂ ਤੇ ਨਾ ਤੂੰ ਵੱਜਿਆ ਕਰ, ਅਸੀਂ ਸਾਰੀ ਜ਼ਿੰਦਗੀ ਲੰਘ ਗਈ ਉਹਦੇ ਨਾਲ। ਭਾਈ ਉਹਨੇ ਫੇਰ ਵੀ ਜਦੋਂ ਇਹੀ ਗੱਲ ਹੋਈ ਉਹ ਤੋਂ ਕਹਿ ਕੇ ਫਿਰ ਫਿਰ ਆਪ ਰਾਣੀ ਨੇ ਵਜਵਾਤਾ, ਆਪ ਵਜਾਤਾ। ਭਾਈ ਉਹਨੇ ਇੱਕਦਮ ਫੇਰ ਆਇਆ ਭੱਜਿਆ, ਆ ਕੇ ਉੱਥੇ ਕੋਈ ਬਾਈ ਧਾਈ ਨਾ, ਉਹਨੇ ਨਗਾਰਾ ਹੀ ਚੱਕ ਕੇ ਪਾਸੇ ਧਰਾਤਾ ਵੀ ਐਵੇਂ ਪਰੇਸ਼ਾਨ ਕਰਦੀ ਆ ਇਹਨੂੰ ਤਾਂ ਕਮਲੀ ਨੂੰ ਕੀ ਪਤਾ ਵੀ ਦੇਖੀ ਜਾਊ ਜਦੋਂ ਹੋਊ ਜਿਹੜੀ ਰੱਬ ਕਰੂ। ਜਦੋਂ ਬੱਚੇ ਹੋਣ ਦਾ ਟਾਈਮ ਹੋਇਆ, ਜਦ ਦਾਈ ਨਾਲ ਰਲ ਕੇ ਇੱਕ ਕੁੜੀ ਹੋਈ, ਇੱਕ ਹੋਇਆ ਮੁੰਡਾ, ਦੋਨਾਂ ਨੂੰ ਚੱਕ ਕੇ ਉਹਨਾਂ ਨੇ ਤਾਂ ਇੱਕ ਪਾ ਕੇ ਟੋਕਰੀ 'ਚ ਰੂੜੀ ਤੇ ਧਰਾਤਾ ਤੇ ਉਹਦੇ ਨਾਲ ਤਾਂ ਬਲੂੰਗੜੇ ਪਾਤੇ ਦੋ ਰਾਣੀ ਨਾਲ।
ਹੂੰ। ਅੱਛਾ।
ਦੋ ਬਲੂੰਗੜੇ ਪਾਏ ਵੇ ਭਾਈ। ਹੁਣ ਉਹ ਬੇਸੁਰਤ ਵਿਚਾਰੀ ਪਈ, ਉਹਨੂੰ ਕੀ ਪਤਾ। ਜਦੋਂ ਰਾਜੇ ਨੂੰ ਪਤਾ ਲੱਗਿਆ ਵੀ ਮੇਰੀ ਤਾਂ ਰਾਣੀ ਨੂੰ ਬਲੂੰਗੜੇ ਜੰਮੇ ਨੇ ਦੋ ਜਾਨਵਰ ਜੰਮ ਤੇ, ਭਾਈ ਉਹਨਾਂ ਦਾ ਤਿੰਨਾਂ ਦਾ ਥਬਾਕ ਤੀ।
ਜਾਨਵਰ ਜੰਮ ਤੇ।
ਉਹ ਕਹਿੰਦੀਆਂ ਇਹ ਤਾਂ ਕੋਈ ਜਾਂ ਭੂਤ ਜਾਂ ਚੜੇਲ ਹੈ, ਕਿਤੇ ਜਨਾਨੀਆਂ ਨੂੰ ਥੋੜ੍ਹੋ ਇਹੋ ਜਿਹੇ ਜਾਨਵਰ ਜੰਮਦੇ ਹੁੰਦੇ ਨੇ, ਇਹ ਤਾਂ ਕੋਈ ਦੇਖਣ 'ਚ ਹੀ ਤੈਨੂੰ ਜਨਾਨੀ ਲੱਗਦੀ ਹੈ, ਇਹ ਤਾਂ ਆਪਣੇ ਘਰ ਦੀ ਬਰਬਾਦੀ ਕਰ ਦੂ, ਰਾਜ ਦਾ ਜਿਹੜਾ ਕੋਈ ਇਹੋ ਜਿਹਾ ਹੋਣ ਲੱਗਾ ਜਮਾ ਰਾਜ ਦੀ ਬਰਬਾਦੀ ਕਰ ਦੂ, ਇਹਨੂੰ ਤਾਂ ਮੂੰਹ ਸਿਰ ਕਾਲਾ ਕਰਕੇ ਕੋਈ ਕਰਕੇ ਕਿਸੇ ਪਾਸੇ ਦੂਰ ਨੇੜੇ ਕੱਢ ਦੇ।
ਹਾਂ। ਹਾਂ। ਹੂੰ।
ਉਹਨੇ ਭਾਈ ਉੱਥੋਂ ਕੱਢੀ, ਉਹ ਕੱਢ ਕੇ ਜਿੱਥੇ ਘੋੜੇ ਬੰਨੇ ਹੁੰਦੇ ਘੋੜਿਆਂ ਦੀ ਲਿੱਦ ਹਟਾਉਣ ਤੇ ਤੇ ਕੌਂ ਡਾਉਣ ਤੇ ਲਾਤੀ
ਠੀਕ।
ਰਾਣੀ। ਬੱਚੇ ਤੇ ਉਹ ਜਿਹੜੇ ਸਾਧ ਕਿਤੇ ਲੰਘਿਆ ਜਾਂਦਾ ਸੀ ਤੁਰਿਆ ਉੱਥੋਂ ਦੀ, ਜਾਂ ਰੋਂਦਿਆਂ ਦੀ ਆਵਾਜ਼ ਆਈ, ਭੁੱਖੇ ਬੱਚਿਆਂ ਨੇ ਰੋਣਾ ਹੀ ਹੈ ਜਦੋਂ ਟੋਕਰੀ 'ਚ ਪਿਆ ਨੇ। ਉਹਨੇ ਟੋਕਰੀ ਚੱਕੀ, ਚੱਕ ਕੇ ਡੇਰੇ ਲੈ ਗਿਆ।
ਹੂੰ।
ਤੇ ਮੁੰਡੇ ਦਾ ਨਾਂ ਤਾਂ ਧਰਤਾ ਅੰਬਾ, ਹਾਂ, ਕੁੜੀ ਦਾ ਨਾਂ ਧਰਤਾ ਚੰਬਾ,
ਅੰਬਾ। ਹੂੰ। ਚੰਬਾ।
ਚਮੇਲੀ ਦੇ ਰੂਪ ਚ ਆ ਗਈ ਜਾਣੀ, ਅੰਬ ਅੰਬ ਦੇ ਰੂਪ ਚ ਆ ਗਿਆ।
ਹਾਂ ਹਾਂ। ਹਾਂ।
ਤੇ ਅੰਬਾ ਤੇ ਚੰਬਾ, ਮੁੰਡੇ ਨੂੰ ਅੰਬਾ, ਉਹਦੇ ਨੂੰ ਚੰਬਾ।
ਹਾਂ।
ਲੱਗ ਗਿਆ ਪੜ੍ਹਾਉਣ, ਪਾਲ ਲਏ ਉਹਨੇ, ਪਲਦੇ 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 ਪਲ ਗਏ। ਜਦੋਂ ਪਤਾ ਲੱਗਿਆ ਵੀ ਆਮ ਗੱਲ ਖਿੰਡ ਗਈ, ਦੂਰ ਦੂਰ ਥਾਈਂ ਫੈਲਰ ਗਈ ਵੀ ਸਾਧ ਨੂੰ ਬੱਚੇ ਮਿਲੇ ਨੇ ਦੋ ਰੂੜੀ ਤੋਂ ਪਏ ਇੱਕ ਟੋਕਰੀ 'ਚ।
ਵੀ ਉਹ ਸਾਧ ਪਾਲ ਰਿਹਾ। ਗੱਲ ਹੌਲੀ ਹੌਲੀ ਰਾਣੀਆਂ ਥਾਈਂ ਪਹੁੰਚ ਗਈ। ਰਾਣੀਆਂ ਨੇ ਆਖਿਆ ਵੀ ਜੇ ਉਹ ਬੱਚੇ ਹੁਸ਼ਿਆਰ ਹੋ ਗਏ, ਉਹ ਤਾਂ ਗੱਲਬਾਤ ਆਪਣੀ ਆਪਣਾ ਤਾਂ ਪੋਲ ਨਿਕਲ ਜੂ, ਇਹ ਕਿਵੇਂ ਨਾ ਕਿਵੇਂ ਬੱਚਿਆਂ ਨੂੰ ਮਰਵਾਈਏ ਉਹਨਾਂ ਨੂੰ। ਜਾਣੀ ਬੜੀ ਕੋਟ ਸਾਧ ਸੁੰਨੇ ਨਾ ਛੱਡੇ ਉਹਨਾਂ ਨੂੰ ਪੂਰਾ ਵੀ। ਸਾਧ ਬਹੁਤ ਢੰਗ, ਜਦੋਂ ਵਧੀਆ ਉਡਾਰ ਹੋ ਗਏ, ਖੇਲਣ ਖੂਲਣ ਲੱਗ ਗਏ, ਫੇਰ ਜਾ ਕੇ ਉਹ ਇੱਕ ਦਿਨ ਪਿੱਛਿਆਂ ਨੂੰ ਵਗ ਗਿਆ। ਉਹਨਾਂ ਨੇ ਮੌਕਾ ਬਚਾ ਕੇ ਜ਼ਹਿਰ ਦੇ ਕਿਸੇ ਦੇ ਰਾਹੀਂ ਲੱਡੂ ਖਵਾ ਕੇ ਮੁੰਡੇ ਕੁੜੀ ਤੇ ਮੁੰਡਾ ਦੋਨੇ ਮਾਰਤੇ, ਦੋਨੇ ਮਰ ਗਏ। ਸਾਧ ਜਦੋਂ ਪਿੱਛਾ ਲੈ ਕੇ ਆਇਆ, ਮਰੇ ਪਿਆਂ ਨੂੰ ਦੇਖ ਕੇ ਬੱਚਿਆਂ ਨੂੰ ਬਹੁਤ ਰੋਇਆ। ਰੋ ਕੇ ਮਨ ਖੜਾਇਆ ਵੀ ਚਲੋ ਆਪਣੇ ਤਾਂ ਹੈ ਨਹੀਂ ਤੇ ਪਰ ਆਪਾਂ ਪਾਲੇ ਤਾਂ ਹੈਗੇ ਸੀ। ਬਹੁਤ ਬਰਾਗ ਦੇ ਵਿੱਚ ਉਦਾਸ ਰਿਹਾ ਕਰੇ ਸਾਧ ਬਹੁਤ ਵੀ। ਚਲੋ ਉਹਨੇ ਇੱਕ ਤਾਂ ਬਾਰ ਦੇ ਉਹ ਪਾਸੇ ਦੱਬਤਾ, ਦਫਨਾਤਾ, ਦੂਜਾ ਦੂਜੇ ਪਾਸੇ, ਜਾਣੀ ਦੋਨੇ ਕੁੜੀ ਮੁੰਡਾ ਆਪਦੇ ਜਿੱਥੇ ਗੇਟ ਬਣਿਆ ਗਿਆ ਤੇ ਉਹ ਤਾਂ ਗੇਟ ਦੇ ਦੋਨੀ ਪਾਸੇ ਦੋਨੇ ਪਾਸੇ ਦਫਨਾ ਤੇ ਉਹ ਦੱਬ ਤੇ।
ਨੱਪ ਤੇ।
ਜਿੱਥੇ ਤਾਂ ਮੁੰਡਾ ਦੱਬਿਆ ਤੀ ਉੱਥੇ ਤਾਂ ਅੰਬ ਦਾ ਬੂਟਾ ਹਰਾ ਹੋ ਗਿਆ। ਜਿੱਥੇ ਕੁੜੀ ਦੱਬ ਜਿੱਥੇ ਦਿਲ ਅੰਬਾ ਦੱਬਿਆ ਤੀ ਉੱਥੇ ਅੰਬ ਹੋ ਗਿਆ ਹੈਂ। ਜਿੱਥੇ ਚੰਬਾ ਦੱਬੀ ਤੀ ਉੱਥੇ ਚਮੇਲੀ ਦਾ ਫੁੱਲ, ਚਮੇਲੀ ਚਮੇਲੀ ਚੋਂ ਬਾਸ਼ਨਾ ਕੀ ਇਹੋ ਜਿਹੇ ਫੁੱਲ ਤੇ ਜਾਣੀ ਇਹੀ ਜਿਹੀ ਮਹਿਕ ਆਇਆ ਕਰੇ, ਉਹਦੇ ਕੋਲ ਦੀ ਲਵੇ ਦੀ ਦੂਰ ਦੂਰ ਲੰਘੇ ਜਾਂਦੇ ਵੀ ਜਾਣੀ ਹੈਰਾਨ ਰਹਿ ਜਾ ਕਰਨ ਵੀ ਐਡਾ ਬੂਟਾ ਬਾਸ਼ਨਾਦਾਰ। ਬਹੁਤ ਉਹ ਚੀਜ਼ ਦੀਆਂ ਗੱਲਾਂ ਹੋਣ ਲੱਗ ਗਈਆਂ। ਉਹ ਚੀਜ਼ ਦੀਆਂ ਗੱਲਾਂ ਹੁੰਦੀਆਂ ਹੁੰਦੀਆਂ ਰਾਣੀਆਂ ਨੂੰ ਪਤਾ ਲੱਗ ਗਿਆ ਉਹ ਚੀਜ਼ ਦਾ। ਰਾਣੀਆਂ ਤਿੰਨੇ ਆਈਆਂ, ਤਿੰਨੇ ਰਾਣੀਆਂ ਆਈਆਂ। ਉਹ ਦੇਖ ਕੇ ਚਮੇਲੀ ਦਾ ਬੂਟਾ ਬੋਲਿਆ, ਕਹਿੰਦੀ ਵੀਰ ਅੰਬਾ। ਉਹ ਕਹਿੰਦਾ ਹਾਂ ਭੈਣ ਚਮ ਹਾਂ ਭੈਣ ਚੰਬਾ। ਕਹਿੰਦੀ ਆਪਣੀਆਂ ਮਤੇਰਾਂ ਮਾਵਾਂ ਆਉਂਦੀਆਂ ਨੇ ਫੁੱਲ ਲੈਣ, ਕਹਿੰਦੀ ਐਂ ਦੱਸ ਵੀ ਦੋ ਫੁੱਟ ਮੈਂ ਧਰਤੀ 'ਚ ਉਤਰ ਜਾਂ ਕਿ ਤਹਾਂ ਚੜ੍ਹ ਜਾਂ? ਉਹ ਕਹਿੰਦਾ ਤਹਾਂ ਚੜ੍ਹ ਜਾ। ਜਦੋਂ ਉਹ ਫੁੱਲ ਨੂੰ ਹੱਥ ਲਾਉਣ ਆਈਆਂ ਤਾਂ ਉਹ ਫੁੱਲ ਉੱਚੇ ਹੋ ਗਏ, ਹੋਰ ਤਹਾਂ ਚੜ੍ਹ ਗਏ। ਜਾਣੀ ਗੱਲ ਮੁਕਾ ਦੇ ਮਾਰ ਤੋਂ ਬਾਹਰ ਵਾਗੇ ਬੂਟੇ ਦੋਨੇ। ਅੰਬ ਦਾ ਵੀ ਅੰਬ ਨੂੰ ਵੀ ਅੰਬ ਲੱਗੇ, ਬਲੇ ਰਸਦਾਰ ਅੰਬ, ਉਹਨਾਂ ਨੂੰ ਹੱਥ ਪਾਇਆ ਤਾਂ ਉਹ ਵੀ ਤਹਾਂ ਚੜ੍ਹ ਗਏ। ਉਹਨਾਂ ਨੂੰ ਹੱਥ ਲੱਗਣ ਨਾ ਦਿੱਤਾ। ਉਹਨੇ ਸੋਚਿਆ ਵੀ ਇਹ ਕੌਤਕ ਹੈ ਕੋਈ, ਇਹ ਜਿੱਥੇ ਕਹਿੰਦੇ ਦੱਬੇ ਤੇ ਵੀ ਇਹ ਤਾਂ ਉੱਥੇ ਹੀ ਹੋ ਗਏ ਬੂਟੇ, ਉਹਨਾਂ ਤੋਂ ਹਰੇ ਹੋਏ ਵੇ ਆ, ਵੀ ਇਹ ਬੂਟਿਆਂ ਤੋਂ ਬਿਨਾਂ ਕੋਈ ਭੇਤ ਖੁੱਲ੍ਹ ਜੇ। ਆਥਣੇ ਆਏ ਰਾਜੇ ਨੂੰ, ਨਾ ਦੀਵਾ ਨਾ ਬੱਤੀ ਕੁਛ ਨਾ, ਰੁੱਸੀਆਂ ਬੈਠੀਆਂ ਜਾ ਕੇ। ਉਹ ਕਹਿੰਦੇ ਕੀ ਹੋ ਗਿਆ? ਕਹਿੰਦੀ ਕੀ ਤਾਂ ਹੋ ਗਿਆ ਦੱਸ ਦਿਆਂਗੇ ਜੇ ਸਾਡੀ ਬਾਤ ਮੰਨੇਗਾ, ਪਰ ਤਾਂ ਸਾਨੂੰ ਅੱਜ ਇੱਕ ਸਾਧ ਮਿਲਿਆ।
ਉਹ ਕਹਿੰਦਾ ਵੀ ਜੇ ਇਹੋ ਜਿਹੇ ਤਰੀਕੇ ਦੇ ਬੂਟੇ ਜਿੱਥੇ ਹੋਏ ਉਹਨਾਂ ਨੂੰ ਵਢਾ ਕੇ ਦਬਾ ਦਿਓਗੇ ਤਾਂ ਠੀਕ ਹੈ, ਨਹੀਂ ਤੁਹਾਡੇ ਰਾਜ ਦੀ ਬਰਬਾਦੀ ਹੋ ਜੂ, ਮਹਾਂਮਾਰੀ ਵੀ ਫੈਲਰੂ, ਬਹੁਤ ਬਿਮਾਰੀ ਵੀ ਪਊ, ਹੋਰ ਵੀ ਵੀ ਰਾਜ ਗਰਕ ਹੋਣ ਦਾ ਵੀ ਖਤਰਾ ਹੈ। ਉਹਨਾਂ ਨੇ ਭਾਈ ਭਾਲਣੇ ਸ਼ੁਰੂ ਕਰਤੇ, ਭਾਲਦੇ ਭਾਲਦੇ ਜਦੋਂ ਉੱਥੇ ਗਏ, ਯਾਨੀ ਸਿਪਾਹੀਆਂ ਨੂੰ ਪਤਾ ਲੱਗ ਗਿਆ ਵੀ ਇਹ ਸਾਧ ਦੇ ਡੇਰੇ ਮੂਹਰੇ ਖੜ੍ਹੇ ਨੇ ਬੂਟੇ। ਉਹ ਉੱਥੇ ਪਟਾਉਣ ਦਾ ਜਦੋਂ ਇਰਾਦਾ ਕਰਿਆ ਤੇ ਜਾਣੀ ਮੰਨ ਉਹਨੇ ਫੇਰ ਬੋਲੇ, ਕਹਿੰਦੀ ਵੀਰ ਅੰਬਾ। ਉਹ ਕਹਿੰਦਾ ਹਾਂ ਭੈਣ ਚੰਬਾ। ਕਹਿੰਦੀ ਮਤੇਰਾ ਮਾਮਾ ਨੇ ਆਪਣਾ ਬੂਟੇ ਪਟਾਉਣ ਦਾ ਇਰਾਦਾ ਕਰ ਲਿਆ, ਜੜ ਪੱਟਣ ਦੀ ਤਿਆਰੀ ਕਰ ਲਈ ਵੀ ਪਟਾ ਕੇ ਵਢਾ ਕੇ ਇਹਨਾਂ ਨੂੰ ਗਰਕ ਕਰ ਦਿਓ।
ਜੜ ਪੱਟਤੀ,
ਕਹਿੰਦੀ ਐਂ ਦੱਸ ਵੀ ਧਰਤੀ ਤੋਂ ਉਤਰ ਜਾਂ ਕਿ ਤਾਹਾਂ ਚੜ੍ਹ ਜਾਂ? ਉਹ ਕਹਿੰਦਾ ਤਾਹਾਂ ਚੜ੍ਹ ਜਾ। ਉਹ ਵੀ ਤਾਹਾਂ ਚੜ੍ਹ ਗਈ। ਤੇ ਜਦੋਂ ਭਾਈ ਉਹਨਾਂ ਨੇ ਜਾ ਕੇ ਵਜ਼ੀਰ ਨਾਲ ਗੱਲ ਕਰੀ, ਕਹਿੰਦੇ ਜੀ ਉਹ ਬੂਟੇ ਨਹੀਂ ਹਨ, ਉਹ ਤਾਂ ਬੱਚਿਆਂ ਬੰਦਿਆਂ ਵਾਂਗੂ ਗੱਲਾਂ ਕਰਦੇ ਨੇ, ਉਹ ਤਾਂ ਕੌਤਕ ਹੈ ਕੋਈ। ਵਜ਼ੀਰ ਉਹਦੀਆਂ ਗੱਲਾਂ ਸੁਣ ਕੇ ਵਜ਼ੀਰ ਆਇਆ। ਜਦੋਂ ਵਜ਼ੀਰ ਆਇਆ ਉਹੀ ਗੱਲ ਫੇਰ, ਕਹਿੰਦੀ ਵੀਰ ਅੰਬਾ। ਉਹ ਕਹਿੰਦਾ ਹਾਂ ਭੈਣ ਚੰਬਾ। ਕਹਿੰਦੀ ਵਜ਼ੀਰ ਆਇਆ ਆਪਣੇ ਰਾਜੇ ਦਾ ਭੇਜਿਆ, ਬਈ ਇਹ ਹੁਣ ਫੁੱਲ ਤੋੜੂ, ਵੀ ਮੈਂ ਧਰਤੀ 'ਚ ਵੜ ਜਾਂ ਦੋ ਫੁੱਟ ਕਿ ਤਾਹਾਂ ਚੜ੍ਹ ਜਾਂ? ਕਹਿੰਦਾ ਤਾਹਾਂ ਚੜ੍ਹ ਜਾ। ਜਦੋਂ ਉਹ ਫੁੱਲਾਂ ਦੇ ਲਵੇ ਬਾਸ਼ਨਾ ਸੁੰਘਣ ਲੱਗਿਆ ਤਾਂ ਲਵੇ ਹੱਥ ਲੱਗਣ ਨਾ ਦਿੱਤਾ, ਤਾਹਾਂ ਹੋ ਗਏ। ਅੰਬ ਕੰਨੀ ਨੂੰ ਹੋਇਆ, ਅੰਬ ਵੀ ਤਾਹਾਂ ਹੋ ਗਿਆ। ਉਹ ਕਹਿੰਦਾ ਵੀ ਘੋੜਾ ਲਿਆਓ ਨੇੜੇ, ਅੰਬ ਤਾਂ ਤੋੜ ਕੇ ਦੇਖ ਲਈਏ, ਜਾਂ ਘੋੜੇ ਤੇ ਚੜ੍ਹ ਕੇ ਹੋ ਗਿਆ, ਉਹ ਉੱਚਾ ਹੋ ਗਿਆ। ਕਹਿੰਦਾ ਵੀ ਪੌੜੀ ਲਿਆਓ। ਵੱਡੀ ਤੋਂ ਵੱਡੀ ਪੌੜੀ ਮੰਗਾਈ ਵਜ਼ੀਰ ਨੇ, ਉਹ ਪੌੜੀ ਵੀ ਨਾ ਲੱਗੀ, ਉਹਦਾ ਤਾਹਾਂ ਉਦੋਂ ਵੀ ਤਾਹਾਂ ਚੜ੍ਹ ਗਏ। ਜਦੋਂ ਤਾਹਾਂ ਚੜ੍ਹ ਗਏ, ਵਜ਼ੀਰ ਨੇ ਜਾ ਕੇ ਰਾਜੇ ਨੂੰ ਦੱਸਿਆ ਵੀ ਰਾ ਮਾਤਾ ਕੋਈ ਕੌਤਕ ਹੈ, ਬੰਦਿਆਂ ਵਾਂਗੂ ਗੱਲਾਂ ਕਰਦੇ ਨੇ ਉਹ ਬੂਟੇ, ਜਿਵੇਂ ਬੱਚੇ ਆਮ ਗੱਲਾਂ ਕਰਦੇ ਨੇ, ਬੱਚਿਆਂ ਵਾਂਗੂ ਗੱਲਾਂ ਕਰਦੇ ਨੇ, ਬੂਟੇ ਨੇ, ਅੰਬ ਬੜੇ ਲੱਗੇ ਹੋਏ ਨੇ, ਫੁੱਲ ਬੜੇ ਸੋਹਣੇ ਨੇ, ਮਹਿਕ ਬੜੀ ਹੈ, ਵੀ ਕਾਰਨ ਪਤਾ ਨਹੀਂ ਕੀ ਹੈ। ਰਾਜਾ ਆਪ ਆਇਆ। ਜਦੋਂ ਰਾਜਾ ਆਪ ਆਇਆ ਤੇ ਕਹਿੰਦੀ ਵੀਰ ਅੰਬਾ। ਉਹ ਕਹਿੰਦਾ, ਉਹ ਕਹਿੰਦੀ ਹਾਂ ਭੈਣ, ਉਹ ਕਹਿੰਦਾ ਬੋਲਦਾ ਫਿਰ, ਕਹਿੰਦਾ ਹਾਂ ਭੈਣ ਚੰਬਾ। ਕਹਿੰਦੀ ਰਾਜਾ ਹੈ ਪਿਤਾ ਆਪਣਾ, ਬਈ ਇਹ ਫੁੱਲ ਤੋੜੂ, ਤਹਾਂ ਚੜ੍ਹ ਜਾਂ ਕਿ ਧਰਤੀ 'ਚ ਵੜ ਜਾਂ?
ਉਹ ਕਹਿੰਦਾ ਇਹਦਾ ਕੀ ਕਸੂਰ ਹੈ? ਕਸੂਰ ਆਪਣੀਆਂ ਮਤੇਰ ਮਾਵਾਂ ਦਾ। ਇਹ ਤਾਂ ਅਣਭੋਲ ਤੁਰਿਆ ਫਿਰਦਾ, ਇਹਨੂੰ ਕੀ ਪਤਾ ਹੈ? ਤੋੜ ਲੈਣ ਦੇ, ਤੋੜ ਲੈਣ ਦੇ ਫੁੱਲ। ਰਾਜੇ ਨੇ ਜਦੋਂ ਇਹ ਗੱਲਾਂ ਰਾਜੇ ਦੇ ਕੰਨ ਵਲੇਲ ਪਈਆਂ ਤੇ ਉਹ ਨਾ ਕਹਿੰਦਾ ਇਹ ਤੋੜ, ਜਦੋਂ ਫੁੱਲ ਲੱਗਾ ਤੋੜਨ, ਉਹ ਉੱਚੇ ਹੋ ਗਏ ਫੇਰ ਵੀ। ਉਹ ਕਹਿੰਦਾ ਕਿਨਾਏ, ਕਹਿੰਦੇ ਤੋੜ ਲੈਣ ਦੇ ਨਾਲੇ ਉੱਚੇ। ਕਹਿੰਦੀ ਸਾਡੀ ਮਾਂ ਜਿਹੜੀ ਕੌਂ ਡਾਉਣ ਤੇ ਛੱਡੀ ਵੀ ਹੈ, ਜਦੋਂ ਉਹ ਆ ਗਈ ਉਦੋਂ ਫੁੱਲ ਤੜਵਾਵਾਂਗੇ, ਤਾਂ ਉਹਨਾਂ ਚਿਰ ਨਹੀਂ ਤੋੜਨ ਦਿੰਦੇ, ਉਹਨਾਂ ਚਿਰ ਉੱਚੇ ਰਹਾਂਗੇ। ਉਹਨੂੰ ਮੰਗਾ ਇੱਥੇ, ਜਿਹੜੀ ਕੌਂ ਡਾਉਂਦੀ ਹੈ, ਘੋੜਿਆਂ ਦੀ ਲੱਦ ਛੱਡਣ ਤੇ ਹਟਾਈ ਵੀ ਹੈ, ਉਹਨੂੰ ਮੰਗਾ ਇੱਥੇ, ਉਹਦੇ ਆਈ ਤੋਂ ਫੁੱਲ ਤੋੜ ਸਕਦਾ, ਉਹਨਾਂ ਚਿਰ ਨਹੀਂ ਤੋੜਨਾ। ਰਾਜੇ ਨੇ ਘੋੜੇ ਤੇ ਉਹ ਮੰਗਵਾ ਲਈ। ਉਹ ਜਦੋਂ ਮੰਗਵਾਈ, ਕਹਿੰਦੀ ਵੀਰ ਅੰਬਾ, ਉਹ ਕਹਿੰਦਾ ਹਾਂ ਭੈਣ ਜਾਵਾਂ। ਕਹਿੰਦੀ ਮਾਂ ਆਪਣੀ ਆ ਗਈ। ਅੱਖਾਂ ਦੇ ਜਦੋਂ ਸਾਹਮਣੇ ਆਈ, ਕਹਿੰਦੀ ਮਾਂ ਆਪਣੀ ਆ ਗਈ। ਜਦੋਂ ਉਹਨੇ ਆ ਕੇ ਐ ਫੁੱਲ ਲੱਗੇ ਤੋੜਨ ਤੇ ਲੱਗੀ ਤੋੜਨ, ਕਹਿੰਦੀ ਕੌਣ ਹੋ ਤੁਸੀਂ, ਐਂ ਤਾਂ ਦੱਸ ਦਿਓ। ਕਹਿੰਦੇ ਜੜ ਪੱਟ ਤਹਾਂ ਥੱਲਿਓਂ ਫੇਰ ਦੱਸਾਂਗੇ ਕੌਣ ਆ। ਜੜ ਫੜ ਕੇ ਖਿੱਚ ਤਹਾਂ। ਜਦੋਂ ਜੜ ਫੜ ਕੇ ਖਿੱਚੀ ਥੱਲਿਓਂ, ਪਹਿਲਾਂ ਅੰਬ ਦੇ ਥੱਲਿਓਂ ਤਾਂ ਉਹ ਅੰਬਾ ਨਿਕਲਿਆ ਆ, ਸ਼ਾਹ ਨੂੰ ਅੰਬਾ ਧਰਿਆ ਪਤੀ ਉਹਦਾ। ਜਦੋਂ ਦੂਜੀ ਜੜ ਉਹਨੇ ਖਿੱਚੀ, ਉਹਦੇ ਥੱਲਿਓਂ ਚੰਬਾ ਨਿਕਲਿਆ। ਚੰਬਾ ਨਿਕਲ ਕੇ ਜਦ ਦੋਨੇ ਬੱਚੇ ਖੜੇ ਹੋਏ ਦੇਖੇ ਰਾਜੇ ਨੇ, ਦੱਸਦਿਆ ਵੀ ਹਿੱਕ ਦੇ ਵਿੱਚੋਂ ਦੁੱਧ ਚੱਲ ਕੇ ਕਹਿੰਦੇ ਬਾਹਰ ਚੱਲ ਪਿਆ। ਨਾ ਭੁੱਖੀ ਤੇ ਕਿੰਨੇ ਚਿਰ ਦੀ ਰਹਿੰਦੀ, ਰੋਟੀ ਅਣਸਰਦੇ ਨੂੰ ਥੋੜੀ ਘਣੀ ਮਿਲਦੀ ਤੀ ਖਾਣ ਨੂੰ, ਪਾਟੇ ਕੱਪੜੇ ਤੇ। ਜਦੋਂ ਦੁੱਧ ਦੀਆਂ ਪਈਆਂ ਧਾਰਾਂ, ਦੋਨੇ ਬੱਚੇ ਦੁੱਧ ਚੁੰਘਣ ਲੱਗ ਗਏ। ਦੁੱਧ ਚੁੰਘਿਆ ਬੱਚਿਆਂ ਨੇ ਦੋਨਾਂ ਨੇ। ਫੇਰ ਬੱਚਿਆਂ ਨੇ ਦੱਸਿਆ ਵੀ ਸਾਡੀ ਮਾਂ ਬੇਸੁਰਤ ਪਈ ਤੀ, ਸਾਨੂੰ ਟੋਕਰੀ 'ਚ ਪਾ ਕੇ ਰੂੜੀ ਤੇ ਧਰ ਧਰਾਤਾ ਮਤੇਰੀਆਂ ਨੇ ਤੇ ਦਾਈ ਨੇ, ਉੱਥੋਂ ਸਾਨੂੰ ਸਾਧ ਨੇ ਪਾਲਿਆ ਤੀ, ਸਾਨੂੰ ਜ਼ਹਿਰ ਦੇ ਲੱਡੂ ਖਵਾ ਕੇ ਮਾਰੇ। ਉਹ ਤਾਂ ਫਿਰ ਪੜਵਾਈਆਂ ਕੁੱਤਿਆਂ ਤੋਂ। ਉਹਨਾਂ ਨੂੰ ਲਿਜਾ ਕੇ ਘਰੇ ਦ- ਜਾ ਕੇ ਉਹਦੇ ਨਵਾ ਧਵਾ ਕੇ ਕੱਪੜੇ ਪਾਏ ਤੇ ਉਹ ਵਿਛਾਈ ਘਰੇ। ਉਹ ਦੁਨੀਆ ਨਾਏ ਛਣੇ ਦਾਈ ਪੜਵਾਈਆਂ ਕੁੱਤਿਆਂ ਤੋਂ। ਤੇ ਇਹ ਚਮੇਲੀ ਦੇ ਬੂਟੇ ਵਾਲੀ ਕਹਾਣੀ ਮਿੱਤਰੋ ਐਸ਼ ਲੋਟ ਹੋਈ ਸੀ। ਇਹ ਇਹ ਕਹਾਣੀ ਇੱਥੇ ਖਤਮ।